ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਗੱਲ ਕੀਤੀ ਜਾਵੇ, 13 ਫਰਵਰੀ ਨੂੰ ਦਿੱਲੀ ਜਾਣ ਦੀ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਰਿਆਣਾ ਸਰਕਾਰ ਦੇ ਵੱਲੋਂ ਹਰਿਆਣਾ ਪੰਜਾਬ ਦੇ ਬਾਰਡਰਾਂ ਉੱਤੇ ਚੌਕਸੀ ਵਧਾ ਦਿੱਤੀ ਗਈ ਅਤੇ ਕਈ ਕਈ ਲੇਅਰਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ Punjab ਹਰਿਆਣਾ ਦੇ ਜੇਕਰ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਪਿਛਲੇ 13 ਫਰਵਰੀ ਤੋਂ ਇੱਥੇ ਹੀ ਬੈਠੇ ਨੇ। ਲਗਾਤਾਰ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਅਤੇ ਦੱਸਿਆ ਜਾ ਰਿਹਾ ਕਿ ਗੋਲਾਬਾਰੀ ਵੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਪਿਛਲੇ ਦਿਨੀ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਸੀ। ਪਰ ਤੁਸੀਂ ਵੇਖ ਸਕਦੇ ਜੋ ਕਿਸਾਨਾਂ ਦੇ ਹੌਸਲੇ ਨੇ, ਹੌਸਲੇ ਢਹਿ ਢੇਰੀ ਹੁੰਦੇ ਨਜ਼ਰ ਨਹੀਂ ਆਉਂਦੇ। ਬਾਪੂ ਜੀ ਬੈਠੇ ਨੇ, ਇਸ ਤਰ੍ਹਾਂ ਲੱਗ ਰਿਹਾ ਖਨੌਰੀ ਬਾਰਡਰ ਦੇ ਉੱਤੇ ਕਿ ਸ਼ਾਇਦ ਕੋਈ ਇੱਕ ਕਿਸਾਨਾਂ ਦੇ ਵੱਲੋਂ ਪਿੰਡ ਵਸਾ ਦਿੱਤਾ ਗਿਆ ਹੋਵੇ। ਕਿਸਾਨਾਂ ਦੇ ਜੋ ਹੌਸਲੇ ਨੇ ਲਗਾਤਾਰ ਵੱਧਦੇ ਹੋਏ ਨਜ਼ਰ ਆਉਂਦੇ ਨੇ ਤੇ ਉੱਥੇ ਹੀ ਕੁਝ ਕਿਸਾਨ ਇੱਥੇ ਹਰਿਆਣੇ ਤੋਂ ਵੀ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਨੇ। ਕੀ ਨਾਮ ਹੈ ਸਰ?
ਸ਼ਮਸ਼ੇਰ ਸਿੰਘ ਹੈ ਜੀ।
ਸ਼ਮਸ਼ੇਰ ਜੀ, ਕਿਸ ਤਰ੍ਹਾਂ ਵੇਖਦੇ ਹੋ ਪਿਛਲੇ ਦਿਨੀ ਇੱਕ ਨੌਜਵਾਨ ਦੀ ਮੌਤ ਹੋਈ ਤੇ ਜੋ ਵਾਹਨ ਨੇ ਉਹ ਵੀ ਤੋੜ ਦਿੱਤੇ ਗਏ ਸੀ, ਕਿ ਇਸ ਦੇ ਨਾਲ ਕੋਈ ਕਿਸਾਨਾਂ ਦੇ ਹੌਸਲਿਆਂ ਤੇ ਫਰਕ ਪਿਆ?
ਨਹੀਂ, ਕੋਈ ਫਰਕ ਨਹੀਂ ਜੀ। ਨਫਾ ਨੁਕਸਾਨ ਤਾਂ ਹੁੰਦਾ ਰਹਿੰਦਾ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਮੁੰਡਾ, ਇਹ ਗੱਲ ਮਾੜੀ ਹੋਈ ਹੈ ਜਿਹੜਾ ਸਾਡਾ ਮੁੰਡਾ ਸ਼ਹੀਦ ਹੋਇਆ, ਔਰ ਅਸੀਂ ਹੌਸਲੇ ਨਹੀਂ ਤੋੜਦੇ ਜੀ।
ਕਹਿਣਾ ਕਿ ਬਾਪੂ ਜੀ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਬਾਈ?
ਦਰਸ਼ਨ ਸਿੰਘ ਜੀ।
ਦਰਸ਼ਨ ਜੀ, ਕਿਸ ਤਰ੍ਹਾਂ ਵੇਖਦੇ ਹੋ ਪਿਛਲੇ ਦਿਨੀ ਆਪਾਂ ਨੇ ਵੇਖਿਆ ਨੌਜਵਾਨ ਦੀ ਮੌਤ ਵੀ ਹੋਈ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੋ ਅੰਦੋਲਨ ਸੀ ਮਿੱਠਾ ਪੈਂਦਾ ਨਜ਼ਰ ਆਉਂਦਾ, ਫਿੱਕਾ ਪੈਂਦਾ ਨਜ਼ਰ ਆਉਂਦਾ, ਕੀ ਗੱਲਬਾਤ?
ਨਹੀਂ ਜੀ, ਮੱਠਾ ਨਹੀਂ ਪੈਂਦਾ, ਇਹ ਤਾਂ ਸਹਿਣਸ਼ੀਲਤਾ ਪਰਖ ਰਿਹਾ ਸਾਡੀ। ਤੇ ਸਾਨੂੰ ਜਿਵੇਂ ਮਤਲਬ ਸਾਡੇ ਆਗੂਆਂ ਵੱਲੋਂ ਆਦੇਸ਼ ਮਿਲਿਆ ਵੀ ਆਪਾਂ ਉਹਨਾਂ ਦੀ ਮਤਲਬ ਸਾਰਾ ਸ਼ਾਂਤਮਈ ਕਰਨਾ ਹੈ, ਸ਼ਾਂਤਮਈ ਦੇ ਚੱਕਰ 'ਚ ਪਏ ਆ ਜੀ ਅਸੀਂ। ਬਾਕੀ ਹੁਣ ਜਿਹੜੇ ਬੱਚੇ ਦੀ ਮੌਤ ਹੋਈ ਸੀ ਉਹਦਾ ਅਜੇ ਸੰਸਕਾਰ ਵੀ ਨਹੀਂ ਹੋਇਆ। ਸਾਡੀ ਮੰਗ ਆ ਕਿ ਪਹਿਲਾਂ FIR Haryana ਸਰਕਾਰ ਜਾਂ ਖੱਟਰ ਦੇ ਤੇ ਮੋਦੀ ਦੇ ਖਿਲਾਫ ਜਾਂ ਜੋ ਇਹ ਕਰਨ ਵਾਲੇ ਸੀ ਉਹਨਾਂ ਖਿਲਾਫ FIR ਹੋਵੇ। ਅੱਤ ਤੇ ਅੰਤ 'ਚ ਸਿਰਫ ਟਿੱਪੀ ਦਾ ਹੀ ਫਰਕ ਹੁੰਦਾ, ਅੱਤ ਇਹਨਾਂ ਨੇ ਕਰਤੀ ਤੇ ਅੰਤ ਅਸੀਂ ਕਰਨਾ। ਉਹ ਹੁਣ ਕੀ ਕੀ ਕਹਿ ਸਕਦੇ ਆ। ਬਾਕੀ ਸਰਕਾਰਾਂ ਨਾਲ ਜੇ ਅਸੀਂ ਇੰਨਾ ਕੀਤਾ ਹੁੰਦਾ, ਕੋਈ ਡਲਾ ਵੀ ਚਲਾਇਆ ਹੁੰਦਾ ਤਾਂ ਸਾਨੂੰ ਇਹਨਾਂ ਨੇ ਅੱਤਵਾਦੀ ਗਰਦਾਨ ਦੇਣਾ ਸੀ। ਤੇ ਇਹਨਾਂ ਦੀ ਬਰਬਰਤਾ ਇਹ ਜਲਿਆਂ ਵਾਲੇ ਬਾਗ ਤੋਂ ਵੀ ਉੱਪਰ ਦੀ ਹੋ ਗਈ ਜੀ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ ਜਿੱਥੇ ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਹੱਕ ਮੰਗਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਰਿਆਣਾ ਵੱਲੋਂ ਤਾਂ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਈ ਕਿਸਾਨ ਫੱਟੜ ਵੀ ਹੋ ਗਏ, ਇੱਕ ਨੌਜਵਾਨ ਮਰ ਵੀ ਗਿਆ ਅਤੇ ਵਾਹਨ ਵੀ ਤੋੜੇ ਗਏ ਨੇ।
ਦੇਖੋ ਜੀ, ਇਹੀ ਤਾਂ ਆਖੀ ਜਾਂਦੇ ਨੇ ਸਰਕਾਰਾਂ ਹੁਣ ਇੱਕ ਵਾਰ ਤਾਂ ਆ ਗਈਆਂ, ਹੁਣ 5 ਸਾਲ ਹੋ ਗਏ, ਫਿਰ ਇਹ ਖੱਟਰ ਸਰਕਾਰ ਕਿੱਥੇ ਜਾਊਗੀ ਜੀ? ਬਰਬਰਤਾ ਵਰਤਦੀ ਹੈ। ਸਾਰੇ ਕਿਸਾਨ Punjab ਤੇ ਹਰਿਆਣਾ ਦਾ ਇੱਕੋ ਹੀ ਹੈ। ਇਹ ਸਾਰਾ ਇਹ Punjab ਦਾ ਨਹੀਂ ਨਾ ਹਰਿਆਣਾ ਦੀ, ਇਹ ਨੈਸ਼ਨਲ ਮਸਲਾ ਹੈ ਜੀ। WTO ਤੇ ਬਾਕੀ ਦੂਜੇ ਗੈਟ ਬਾਰੇ ਉਹੀ ਅਸੀਂ ਕਰ ਰਹੇ ਹਾਂ ਵੀ ਸਾਨੂੰ ਬਣਦਾ ਹੱਕ ਸਵਾਮੀਨਾਥਨ ਕਮਿਸ਼ਨ ਅਨੁਸਾਰ ਦਿੱਤਾ ਜਾਵੇ। ਉਹ ਸ਼ਾਂਤਮਈ ਸਮਝੌਤੇ ਨੂੰ ਵੀ ਸਮਝ ਨਹੀਂ ਰਹੇ ਵੀ ਆਪਾਂ ਮਤਲਬ ਇਹਨਾਂ ਨੂੰ ਹੱਕ ਦੇਈਏ। ਉਹ ਹੱਕਾਂ ਨੂੰ ਕਿਤੇ ਨਾ ਕਿਤੇ ਆਪਾਂ ਜੋ ਹੈਗੇ ਆਪਣੇ ਅੰਬਾਨੀ ਅਡਾਨੀ, ਉਹਨਾਂ ਦੇ ਜੋ ਪੈਸੇ ਲੈ ਕੇ ਜੋ ਵੋਟਾਂ ਪਾਈਆਂ, ਉਹਨਾਂ ਦਾ ਹੱਕ ਪੂਰ ਰਿਹਾ ਜੀ।
ਬਿਲਕੁਲ, ਬਾਈ ਦਾ ਕਹਿਣਾ ਕਿ ਸਿਰਫ ਸ਼ਾਂਤ ਅਸ਼ਾਂਤ ਨਹੀਂ, ਪਰ ਕਿਤੇ ਨਾ ਕਿਤੇ ਸਰਕਾਰਾਂ ਸਾਡੀਆਂ ਸਬਰ ਨੂੰ ਨਾ ਪਰਖਣ। ਉਹਨਾਂ ਦਾ ਕਹਿਣਾ ਕਿ ਸਾਨੂੰ ਸਾਡੇ ਆਗੂਆਂ ਦੇ ਵੱਲੋਂ ਆਖਿਆ ਗਿਆ ਕਿ ਸ਼ਾਂਤ ਰਹਿਣਾ। ਜਿਸ ਤਰ੍ਹਾਂ 2020 ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬੜੀ ਹੀ ਸ਼ਾਂਤੀ ਦੇ ਨਾਲ 378 ਦਿਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਰੋਸ ਧਰਨੇ ਚੱਲੇ ਸੀ ਅਤੇ ਕਾਲੇ ਕਾਨੂੰਨ ਵਾਪਸ ਹੋਏ ਸੀ। ਵੀਰ ਨਾਲ ਗੱਲ ਕਰ ਲੈਂਦੇ। ਕੀ ਨਾ ਵੀਰੇ?
ਜਗਤਾਰ ਸਿੰਘ ਵੀਰ ਜੀ।
ਜਗਤਾਰ, ਕਿਸ ਤਰ੍ਹਾਂ ਵੇਖਦੇ ਹੋ, ਕਿਸਾਨ ਤਾਂ ਸ਼ਾਂਤ ਦਿਖਾਈ ਦੇ ਰਹੇ ਨੇ, ਪਰ ਹਰਿਆਣਾ ਪੁਲਿਸ ਦੇ ਵੱਲੋਂ ਲਗਾਤਾਰ ਜੋ ਤਸ਼ੱਦਦ ਢਾਏ ਜਾ ਰਹੇ ਨੇ, ਚਾਹੇ ਉਹ ਨੌਜਵਾਨ ਨੂੰ ਪੰਜਾਬ ਚੋਂ ਚੱਕ ਕੇ ਹਰਿਆਣੇ ਦੇ ਵਿੱਚ ਲੈ ਕੇ ਗਏ ਨੇ, ਕੁੱਟਮਾਰ ਵੀ ਕੀਤੀ ਆ, ਜਿਸ ਨੌਜਵਾਨ ਦੀ ਵੀਡੀਓ ਵੀ ਆਈ ਸੀ, ਹੁਣ PGI Chandigarh ਦਾਖਲ ਕਰਾ ਦਿੱਤਾ। ਕਿਸ ਤਰ੍ਹਾਂ ਵੇਖਦੇ ਹੋ ਸਾਰੀ ਕਿਸੇ ਨੂੰ?
ਇਹ ਕੀ ਹੈ ਨਾ, ਸਰਕਾਰਾਂ ਨੂੰ ਐਂ ਹੁੰਦਾ ਵੀ ਕਿਹੜੇ ਹਿਸਾਬ ਨਾਲ ਦੱਬੀਏ, ਵੀ ਪੰਜਾਬ ਨੂੰ ਕਿਵੇਂ ਕਿਹੜੇ ਢੰਗ ਨਾਲ ਦੱਬੀਏ, ਨੌਜਵਾਨ ਪਿੱਛੇ ਹਟ ਜਾਣਾ, ਮਾਵਾਂ ਘਰੋਂ ਕਹਿਣ, ਮਾਂ ਪਿਓ ਕਹਿਣ ਵੀ ਤੁਸੀਂ ਜਾਓ ਨਾ, ਪਰ ਉਹਨਾਂ ਨੂੰ ਐ ਨਹੀਂ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੈ, ਇਹ ਪਿੱਛੇ ਹਟਣ ਵਾਲੇ ਚੋਂ ਤਾਂ ਹੈ ਨਹੀਂ। ਤੇ ਘਰੋਂ ਮਾਵਾਂ ਕਹਿ ਕੇ ਭੇਜਦੇ ਨੇ ਵੀ ਜਾਓ ਬਾਰਡਰ ਤੇ। ਕਿਵੇਂ ਹੁਣ ਪਿੰਡੋਂ ਸ਼ਿਫਟ ਬਦਲਣ ਆਉਂਦੇ ਆ, ਹਰੇਕ ਬੰਦਾ ਘਰੋਂ ਘਰੋਂ ਆ ਕੇ ਕਹਿੰਦਾ ਵੀ ਦੱਸੋ ਮੇਰੀ ਵਾਰੀ ਕਦੋਂ ਲਾਵੋਗੇ, ਮੇਰੀ ਵਾਰੀ ਕਦੋਂ ਲਾਵੋਗੇ। 50 50 100 100 ਬੰਦਾ ਅਸੀਂ ਹਟਾ ਕੇ ਆਉਂਦੇ ਹਾਂ ਵੀ ਅੱਜ 30 ਬੰਦੇ ਚੱਲੇ ਨੇ, ਤੁਹਾਨੂੰ 4 ਦਿਨਾਂ ਬਾਅਦ 30 ਨੂੰ ਫੇਰ ਲੈ ਕੇ ਆਵਾਂਗੇ, 4 ਦਿਨਾਂ ਬਾਅਦ 30 ਨੂੰ ਫੇਰ ਲੈ ਕੇ ਜਾਵਾਂਗੇ। ਜਦੋਂ ਦੂਜੀ ਸ਼ਿਫਟ ਹੁੰਦੀ ਆ, ਉਹੀ ਬੰਦੇ ਫੇਰ ਤਿਆਰ ਨੇ ਵੀ ਆਪਾਂ ਬਾਰਡਰ ਤੇ ਫੇਰ ਚੱਲਣਾ। ਮਤਲਬ ਘਰੇ ਮਗਰ ਕੰਮ ਦੀ ਕੋਈ ਸੋਚ ਨਹੀਂ। ਜੇ ਕਿਸੇ ਦੇ ਮਗਰ ਕੰਮ ਵਾਲਾ ਨਹੀਂ ਹੈਗਾ ਤਾਂ ਰਲ ਮਿਲ ਕੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਕਮੇਟੀ ਬਣਾਈ ਹੋਈ ਆ, ਉਹ ਬੰਦੇ ਕੰਮ ਇੱਕ ਦੂਜੇ ਦਾ ਕਰਦੇ ਨੇ। ਕੋਈ ਵੀ ਕੰਮ ਆ ਕਿਸੇ ਤਰੀਕੇ ਦਾ, ਉਹ ਮਤਲਬ ਫਸਲ ਦਾ, ਕੋਈ ਕਬੀਲਦਾਰੀ ਦਾ, ਕੋਈ ਟੈਨਸ਼ਨ ਨਹੀਂ ਕਿਸੇ ਨੂੰ। ਚਲੋ ਜੋ ਕਿਸੇ ਦੀ ਮਜਬੂਰੀ ਹੁੰਦੀ ਆ, ਆਲਾ ਵਾਇਆ ਨਹੀਂ ਜਾਂਦਾ ਨਹੀਂ। ਹਰੇ
ਜਗਤਾਰ, ਗੱਲ ਕੀਤੀ ਜਾਵੇ ਸ਼ਾਂਤੀ ਦਿਖ ਰਹੀ ਆ, ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਰਾਮ ਲਗਾ ਦਿੱਤਾ ਗਿਆ, 29 ਤਰੀਕ ਦਿੱਤੀ ਹੈ ਕਿ 29 ਤਰੀਕ ਨੂੰ ਦੱਸਾਂਗੇ ਕਿ ਅਗਲਾ ਪਲਾਨ ਕੀ ਹੋਣ ਵਾਲਾ, 28 ਨੂੰ ਮੀਟਿੰਗ ਹੋਣ ਜਾ ਰਹੀ ਆ। ਕੀ ਲੱਗਦਾ ਕਿ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਅੱਗੇ ਵਧਣਗੀਆਂ ਜਾਂ ਫਿਰ ਆਪਾਂ ਇੱਥੇ ਬਹਿ ਕੇ ਹੀ ਵਾਪਸ ਹੋ ਜਾਂਗੇ?
ਦੇਖੋ ਜੀ, ਉਹ ਆਪਣੇ ਕਿਹੜੇ ਲੀਡਰ ਨੇ, ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਹੋਰ ਜਥੇਬੰਦੀਆਂ ਨੇ ਆਪਣੀਆਂ, ਜੋ ਕਿਸਾਨ ਯੂਨੀਅਨ ਦਾ ਲੀਡਰਾਂ ਦਾ ਫੈਸਲਾ ਹੋਊ ਉਹ ਸਾਡੇ ਸਿਰ ਮੱਥੇ ਆ। ਜੇ ਉਹ ਆਖਣਗੇ ਅੱਗੇ ਵਧਣਾ ਤਾਂ ਅਸੀਂ ਅੱਗੇ ਵਧਾਂਗੇ, ਜੇ ਉਹ ਆਖਣਗੇ ਉਰੀ ਬੈਠਣਾ ਤਾਂ ਅਸੀਂ ਉਰੇ ਬੈਠੇ ਹਾਂ। ਜੋ ਉਹਨਾਂ ਦਾ ਹੁਕਮ ਹੋਊ ਅਸੀਂ ਉਹ ਪਾਲਣਾ ਕਰਨਾ ਉਹਦਾ। ਜੇ ਉਹਨਾਂ ਨੇ ਕਹਿਣਾ ਬੈਰੀਕੇਡ ਚੱਕ ਦੋ ਤਾਂ ਬੈਰੀਕੇਡ ਚੱਕਣ ਤੋਂ ਕੋਈ ਜ਼ਿਆਦਾ ਵੱਡੀ ਟਾਈਮ ਨਹੀਂ ਲੱਗਦਾ, 2 ਮਿੰਟਾਂ ਦਾ ਕੰਮ ਆ।
ਵੀਰੇ, ਜੇ ਬੈਰੀਕੇਡ ਦੀ ਗੱਲ ਕੀਤੀ ਆ, ਕਈ ਲੇਅਰਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਹੋਈ ਆ, ਕਮੀ ਕਿੱਥੇ ਮਹਿਸੂਸ ਹੁੰਦੀ ਹੈ? ਕਿਉਂਕਿ ਕਈ ਵਾਰ ਆਪਾਂ ਅੱਗੇ ਵੱਧਦੇ ਹਾਂ ਤਾਂ ਪਿੱਛੇ ਹੋ ਜਾਂਦੇ, ਭੱਜ ਦੌੜ ਮੱਚਦੀ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਤਾਂ ਇਸ ਭੱਜ ਦੌੜ ਦੇ ਵਿੱਚ ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਸੱਟਾਂ ਫੇਟਾਂ ਲੱਗੀਆਂ ਨੇ। ਕਮੀ ਕਿੱਥੇ ਮਹਿਸੂਸ ਹੋ ਰਹੀ ਹੈ?
ਕਮੀ ਕੀ ਹੈ ਨਾ ਜੀ, ਹਜੇ ਮਤਲਬ ਲੀਡਰਾਂ ਨੇ ਹੁਕਮ ਹੀ ਨਹੀਂ ਕਰੇ ਬੈਰੀਕੇਡ ਤੋੜਨੇ ਨੇ। ਇਹ ਕਿਹੜੇ ਵਿੱਚ ਸਰਕਾਰਾਂ ਦੇ ਬੰਦੇ ਛੱਡੇ ਹੋਏ ਨੇ, ਉਹ ਬੰਦੇ ਹੁੱਲੜਬਾਜੀ ਕਰਕੇ ਆਪਣੇ ਬੱਚੇ ਕਿਹੜੇ ਨਵੇਂ ਬੱਚੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਬੰਦੇ ਕਿਹੜੇ ਹਿਸਾਬ ਨਾਲ ਚੱਲ ਰਹੇ ਨੇ, ਉਹ ਹੁੱਲੜਬਾਜੀ ਕਰਕੇ ਉੱਥੇ ਨੁਕਸਾਨ ਕਰਾ ਜਾਂਦੇ ਨੇ।
ਕਦੋਂ ਆਪ ਮੂਹਰੇ ਲੱਗਾਂਗੇ, ਆਪ ਉਹ ਕਰਾਂਗੇ, ਸਾਰਾ ਕੁਝ ਹੀ ਹੋਊ। ਮਰਨਾ ਤਾਂ ਇੱਕ ਦਿਨ ਹੈਗਾ ਹੀ ਆ, ਆਪਾਂ ਨੂੰ ਮਰਨ ਦਾ ਡਰ ਨਹੀਂ। ਕਦੋਂ ਹੁਕਮ ਹੋ ਗਿਆ, ਬੈਰੀਕੇਡ ਤਾਂ ਚੱਕ ਹੀ ਦੇਣੇ ਨੇ, ਗੋਲੇ ਵੱਜਣ ਗੋਲੀਆਂ
ਬਿਲਕੁਲ, ਕਿਸਾਨ ਦਾ ਕਹਿਣਾ, ਕਿਸਾਨ ਆਗੂ ਨੇ ਇਹਨਾਂ ਦਾ ਕਹਿਣਾ ਕਿ ਜਦੋਂ ਆਗੂਆਂ ਦਾ ਹੁਕਮ ਹੋ ਗਿਆ, ਜੋ ਹਰਿਆਣਾ ਸਰਕਾਰ ਦੇ ਵੱਲੋਂ ਚਾਹੇ 3 ਜਾਂ 4 ਲੇਅਰਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਹੋਈ ਹੈ, ਤਾਂ ਪਲ ਦਾ ਖੇਲ ਆ ਸਾਡਾ ਇਹਨਾਂ ਬੈਰੀਕੇਡਾਂ ਨੂੰ ਹਟਾਉਣਾ, ਪਰ ਉਡੀਕ ਕਰ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਆਦੇਸ਼ ਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਪੰਜਾਬ ਹਰਿਆਣਾ, ਖਨੌਰੀ ਬਾਰਡਰ, ਸੰਗਰੂਰ।